ਸਾਹਿਬ ਦੇ ਸਰੋਵਰ ਦੇ ਵਿੱਚ ਦੋ ਸਕੇ ਭਰਾ ਡੁੱਬੇ ਨੇ। ਗਿੱਦੜਬਾਹਾ ਤੋਂ ਇਹ ਦੁਖਦਾਈ ਖਬਰ ਸਾਹਮਣੇ ਆਈ ਹੈ। ਨੌਂ ਸਾਲਾਂ ਖੁਸ਼ਪ੍ਰੀਤ ਤੇ ਦਸ ਸਾਲਾਂ ਦੇ ਸਾਹਿਬ ਦੇ ਵਜੋਂ ਇਹਨਾਂ ਦੀ ਪਛਾਣ ਹੋਈ ਹੈ। ਘਰੋਂ ਮੇਲਾ ਦੇਖਣ ਦੇ ਲਈ ਕਹਿ ਕੇ ਇਹ ਦੋਵੇਂ ਬੱਚੇ ਗਏ ਸਨ। ਪਿਓਰੀ ਰੋਡ ਤੇ ਸਥਿਤ ਗੁਰਦੁਆਰਾ ਸਾਹਿਬ ਤੋਂ ਇਹ ਘਟਨਾਕ੍ਰਮ ਸਾਹਮਣੇ ਆਇਆ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਨੌਂ ਸਾਲਾ ਖੁਸ਼ਪ੍ਰੀਤ ਅਤੇ ਦਸ ਸਾਲਾਂ ਦੇ ਸਾਹਿਬ ਦੇ ਵਜੋਂ ਇਹਨਾਂ ਬੱਚਿਆਂ ਦੀ ਪਛਾਣ ਹੋਈ ਹੈ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ।
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਪੱਪੂ ਹੈ ਵੀਰੇ।
ਉਹ ਕਿਉਂ ਕੀ ਲੱਗਦਾ ਤੁਹਾਡੇ, ਕਿਸ ਤਰ੍ਹਾਂ ਹੋਇਆ ਸਾਰਾ?
ਇਹ ਮੇਰੇ ਭਤੀਜੇ ਸਕੇ ਜੀ, ਮੇਰੇ ਛੋਟੇ ਭਰਾ ਦੇ ਬੇਟੇ ਹੈ।
ਜੀ।
ਖੇਡਦੇ ਖੇਡਦੇ ਪਾਸੇ ਚਲੇ ਗਏ ਸਾਡੇ ਤੋਂ ਅਤੇ ਬਾਅਦ 'ਚ ਹੀ ਪਤਾ ਲੱਗਾ ਵੀ ਇਹ ਪਹਿਲਾਂ ਤਾਂ ਉੱਥੇ ਬੱਚੇ ਇੱਕ ਗਲੀ ਦੇ ਜਿਹੜੇ ਨਾਲ ਗਏ ਸੀ, ਉਹ ਕਹਿੰਦੇ ਵੀ ਅਸੀਂ ਪਾਰਕ 'ਚ ਛੱਡ ਕੇ ਆਏ ਹਾਂ। ਪਾਰਕ 'ਚ ਅਸੀਂ ਬਹੁਤ ਲੱਭਿਆ ਰਾਤ, ਨਹੀਂ ਮਿਲੇ ਸਾਨੂੰ। ਸੁਬਾਹ ਅਸੀਂ ਗੁਰਦੁਆਰੇ ਆਵਾਜ਼ ਦਵਾਉਣ ਗਏ ਸੀਗੇ, ਉਹ ਉੱਥੇ ਨਿਗਾਹ ਪੈ ਗਈ ਸਰੋਵਰ 'ਚ ਜਦੋਂ ਦੇਖਿਆ। ਉਸ ਤੋਂ ਪੜ੍ਹਦੇ ਸੀ, ਇੱਕ ਛੇਵੀਂ 'ਚ ਪੜ੍ਹਦਾ, ਇੱਕ ਪੰਜਵੀਂ 'ਚ ਪੜ੍ਹਦਾ।
ਪੜ੍ਹਦੇ ਵੀ ਸੀ ਜੀ?
ਇੱਕ ਦਾ ਨਾਮ ਸਾਹਿਲ ਹੈ, ਦੂਜੇ ਦਾ ਨਾਮ ਮੰਨੂ ਹੈ।
ਕਿੰਨੀ ਕੁ ਉਮਰ ਕਿੰਨੀ ਕੁ ਹੈ ਜੀ?
ਉਮਰ ਇੱਕ ਦੀ ਦਸ ਸਾਲ, ਇੱਕ ਦੀ ਨੌ ਸਾਲ।
ਕਿੰਨੇ ਭੈਣ ਭਰਾ ਕਿੰਨੇ ਜੀ?
ਅਤੇ ਦੋ ਭਰਾ ਭਰਾ ਹੀ ਸੀ ਬਸ,
ਦੋਨੇ ਸਕੇ ਭਰਾ?
ਦੋਨੇ ਸਕੇ ਭਰਾ ਸੀ।
ਹਾਂਜੀ, ਕੀ ਸਰ ਮਾਮਲਾ ਕੀ ਹੈ ਸਰ ਆਈ ਤੁਹਾਨੂੰ?
ਦੋਨਾਂ ਡੈੱਡ ਬੋਡੀਆਂ ਮਿਲੀਆਂ ਜੀ ਸਰੋਵਰ 'ਚ, ਆਪਣੇ ਦੋਨੇ ਸਗੇ ਭਰਾ ਜੀ। ਇੱਕ ਦਾ ਨਾਂ ਦਿਨ ਬੱਚਾ ਨੌ ਸਾਲ ਦਾ, ਦੂਜਾ ਬੱਚਾ ਦਸ ਸਾਲ ਦਾ।
ਜੀ।
ਕੱਲ੍ਹ ਕਿਤੇ ਖੇਡਣ ਲਈ ਗਏ ਸੀਗੇ ਫਿਰ ਸਰੋਵਰ, ਅੱਜ ਲਾਸ਼ ਮਿਲ ਗਈਆਂ ਇਹਨਾਂ ਦੀਆਂ, ਲੈ ਕੇ ਇੱਥੇ ਸਿਵਲ ਹਸਪਤਾਲ ਲਵਾਤੀਆਂ ਜੀ ਤੇ ਕਾਰਵਾਈ ਕਰ ਰਹੇ ਉਹਨਾਂ ਦੀ।